ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ ਹਰਵਿੰਦਰ ਸਿੰਘ ਜੀ, ਕੀ ਹਾਲ ਹੈ ਜੀ?
ਬਸ ਜੀ ਠੀਕ ਠਾਕ, ਚੜ੍ਹਦੀ ਕਲਾ।
ਤੇ ਅੱਜ ਅੱਜ ਜਿਹੜਾ ਆਪਾਂ ਮਸਲਾ ਜੀ, ਆਪਾਂ ਜਿਹੜੇ ਮਸਲੇ ਤੇ ਅੱਜ ਵਿਚਾਰਾਂ ਕਰਨੀਆਂ ਨੇ, ਉਹ ਚੰਡੀਗੜ੍ਹ ਯੂਨੀਵਰਸਿਟੀ ਬਚਾਓ ਮੋਰਚੇ ਤੇ ਆਪਾਂ ਨੇ ਵਿਚਾਰਾਂ ਕਰਨੀਆਂ ਨੇ। ਇੱਕ ਮੈਨੂੰ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਵੀ ਇਹ ਯੂਨੀਵਰਸਿਟੀ ਵਾਲਾ ਮਸਲਾ ਦਰਅਸਲ ਹੈਗਾ ਕੀ ਸੀਗਾ। ਬਾਕੀ ਮੈਂ ਵਿੱਚ ਵਿੱਚ ਜਿਹੜੇ ਤੁਹਾਨੂੰ ਸਵਾਲ ਨੇ ਉਹ ਮੈਂ ਕਰਦਾ ਰਹੂੰਗਾ, ਤੁਸੀਂ ਇੱਕ ਵਾਰੀ ਚਾਨਣਾ ਪਾ ਦਿਓ ਵੀ ਇਹ ਯੂਨੀਵਰਸਿਟੀ ਵਾਲਾ ਮਸਲਾ ਹੈ ਕੀ ਸੀ।
ਅਸਲ 'ਚ ਜਿਹੜੀ ਯੂਨੀਵਰਸਿਟੀ ਹੈ ਨਾ, ਇਹ ਯੂਨੀਵਰਸਿਟੀ ਪਹਿਲਾਂ ਪੰਜਾਬ ਦੀ ਹੁੰਦੀ ਸੀ।
ਠੀਕ ਹੈ ਜੀ।
ਇਹਦੀ ਅਠਾਰਾਂ ਸੌ ਕੁਛ ਦੇ ਵਿੱਚ ਸਥਾਪਨਾ ਹੋਈ ਸੀ ਲਾਹੌਰ ਦੇ ਵਿੱਚ।
ਹਾਂਜੀ।
ਤੇ ਇਹ ਯੂਨੀਵਰਸਿਟੀ ਉੱਥੋਂ ਫਿਰ ਵੰਡ ਤੋਂ ਬਾਅਦ ਵੱਖ-ਵੱਖ ਜਗ੍ਹਾ 'ਤੇ ਘੁੰਮਦੀ ਹੋਈ ਭਾਈ, ਫਿਰ ਹਿਸਾਰ ਵੀ ਕੁਛ ਰਹੀ ਹੈ, ਫਿਰ ਚੰਡੀਗੜ੍ਹ ਆਈ ਸੀ।
ਠੀਕ ਹੈ ਜੀ।
ਤੇ ਇਸ ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਨਾ ਇੱਕ ਸੈਨੇਟ ਤਿਆਰ ਕੀਤੀ ਜਾਂਦੀ ਹੈ, ਜਿਹਦੀ ਕਿ ਚੋਣ ਹੁੰਦੀ ਹੈ।
ਠੀਕ ਹੈ ਜੀ।
ਉਹ ਚੋਣ ਦੇ ਵਿੱਚ ਇਕਾਨਵੇਂ ਮੈਂਬਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਛ ਨੋਮੀਨੇਟਡ ਹੁੰਦੇ ਨੇ, ਕੁਛ ਐਕਸ ਆਫੀਸ਼ੀਓ ਹੁੰਦੇ ਨੇ, ਜਿਵੇਂ ਯੂਨੀਅਨਾਂ ਦੇ ਪ੍ਰਧਾਨ ਹੋ ਗਏ, ਸਟੂਡੈਂਟ ਯੂਨੀਅਨ ਦਾ ਪ੍ਰਧਾਨ ਹੋ ਗਿਆ, ਯਾਨੀ ਕਿ ਟੀਚਰਾਂ ਦਾ ਪ੍ਰਧਾਨ ਹੋ ਗਿਆ, ਨਾਨ ਟੀਚਿੰਗ ਸਟਾਫ ਦਾ ਪ੍ਰਧਾਨ ਹੋ ਗਿਆ, ਪੰਜਾਬ ਦਾ ਮੁੱਖ ਮੰਤਰੀ ਹੋ ਗਿਆ ਅਤੇ ਪੰਜਾਬ ਦਾ ਸਿੱਖਿਆ ਮੰਤਰੀ ਹੋ ਗਿਆ।
ਠੀਕ ਠੀਕ ਹੈ ਜੀ।
ਇਹ ਉਹਦੇ ਮੈਂਬਰ ਹੁੰਦੇ ਨੇ।
ਓਕੇ।
ਹਾਂਜੀ।
ਤੇ ਹੁਣ ਇਹ ਮਸਲਾ ਹੈ ਕੀ ਸੀਗਾ ਜਿਹੜਾ ਹੁਣ ਮਸਲਾ ਇਹ ਸ਼ੁਰੂ ਹੋਇਆ, ਜਿਹੜਾ ਵੀ ਪ੍ਰੋਟੈਸਟ ਜਿਹੜਾ ਸ਼ੁਰੂ ਹੋਇਆ ਸੀ, ਇਹ ਮਸਲਾ ਹੈ ਕੀ ਸੀ ਇਹ?
ਅਸਲ 'ਚ ਇਹ ਨਾ ਇਹਨੂੰ ਭਾਰਤ ਸਰਕਾਰ ਆਪਣੇ ਅੰਡਰ ਲੈਣਾ ਚਾਹੁੰਦੀ ਸੀਗੀ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਲਿਖ ਕੇ ਦੇ ਦਿੱਤਾ ਸੀ, ਬਾਦਲ ਸਾਹਿਬ ਨੇ, ਕਿ ਇਹਨੂੰ ਤੁਸੀਂ ਕੇਂਦਰੀ ਯੂਨੀਵਰਸਿਟੀ ਐਲਾਨ ਦਿਓ, ਪਰ ਉਦੋਂ ਨਹੀਂ ਸੀ ਐਲਾਨੀ ਗਈ। ਅਤੇ ਹੁਣ ਕੇਂਦਰ ਸਰਕਾਰ ਇਹਦੀ ਸੈਨੇਟ ਨੂੰ ਭੰਗ ਕਰਕੇ ਨਾ ਛੋਟੀ ਕਰ ਰਿਹਾ ਸੀਗਾ, ਇਕਾਨਵੇਂ ਮੈਂਬਰਾਂ ਤੋਂ ਘਟਾ ਕੇ ਇਕੱਤੀ ਮੈਂਬਰੀ ਕਰ ਰਿਹਾ ਸੀ, ਜਿਹਦੇ ਵਿੱਚ ਜ਼ਿਆਦਾਤਰ ਮੈਂਬਰ ਜਿਹੜੇ ਨੇ ਉਹ ਨੋਮੀਨੇਟਡ ਹੋਣੇ ਸੀਗੇ।
ਠੀਕ ਹੈ ਜੀ।
ਹਾਂਜੀ
ਮਤਲਬ ਇਹ ਇਹਨਾਂ ਨੇ ਜਿਹੜਾ ਸੈਨੇਟ ਉਹ ਭੰਗ ਕਰਕੇ ਸਰਕਾਰ ਆਪਣੇ ਸਿਸਟਮ ਦੇ ਹਿਸਾਬ ਨਾਲ ਲਾਗੂ ਕਰਨਾ ਚਾਹੁੰਦੀ ਸੀਗੀ।
ਹਾਂਜੀ, ਯਾਨੀ ਕਿ ਆਪਣੇ ਬੰਦੇ ਨੂੰ ਸੈਨੇਟ ਛੋਟੀ ਕਰਤੀ, ਚੁਣੇ ਹੋਏ ਮੈਂਬਰ ਘਟਾ ਤੇ ਜਿਹੜੇ ਨੋਮੀਨੇਟਡ ਮੈਂਬਰ ਨੇ ਉਹਨਾਂ ਦੇ ਬਹੁਮਤ ਹੋਵੇ ਵੀ ਆਪਣੀ ਮਰਜ਼ੀ ਦੇ ਫੈਸਲੇ ਕਰਵਾਏ ਜਾ ਸਕਣ।
ਹਾਂਜੀ। ਕਿ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਜਿਹੜੀ ਸੈਨੇਟ ਚੁਣੀ ਜਾਂਦੀ ਹੈ ਉਹ ਆਜ਼ਾਦ ਤੌਰ 'ਤੇ ਬੱਚਿਆਂ ਦੇ ਕੋਈ ਫੀਸਾਂ ਦਾ ਮਸਲਾ ਹੋਵੇ, ਕੋਈ ਵੀ ਮਸਲਾ ਹੋਵੇ, ਆਪਣੇ ਤੌਰ 'ਤੇ ਵਿਚਾਰ ਕੇ ਉਹਦੇ 'ਤੇ ਉਹਨਾਂ ਨੂੰ ਕੰਸੈਸ਼ਨ ਦੇ ਸਕਦੀ ਹੈ। ਜੇ ਜਿਹੜਾ ਮਸਲਾ ਹੱਲ ਨਹੀਂ ਹੋ ਰਿਹਾ ਜਾਂ ਕੋਈ ਮਸਲਾ, ਉਹਦੇ 'ਤੇ ਆਪਣੀ ਆਵਾਜ਼ ਰੇਜ਼ ਕਰਕੇ ਉਹਨੂੰ ਮੰਗਾਂ ਮਨਵਾ ਸਕਦੀ ਹੈ।
ਹਾਂਜੀ, ਜਿੱਦਾਂ ਹੁੰਦਾ ਨਾ, ਜਿਹੜੇ ਮੈਂਬਰ ਚੁਣ ਕੇ ਆਉਣੇ ਨੇ, ਵੋਟਾਂ ਰਾਹੀਂ ਚੁਣੇ ਜਾਣੇ ਨੇ, ਉਹ ਸਮਝ ਲਓ ਵੀ ਵਿਦਿਆਰਥੀਆਂ ਨੂੰ ਜਵਾਬਦੇਹ ਨੇ।
ਹਾਂਜੀ।
ਵਿਦਿਆਰਥੀਆਂ ਨੂੰ, ਜਿਹੜੇ ਟੀਚਰਾਂ ਤੋਂ ਚੁਣੇ ਜਾਂਦੇ ਉਹ ਟੀਚਰਾਂ ਨੂੰ ਜਵਾਬਦੇਹ ਨੇ।
ਠੀਕ ਹੈ ਜੀ।
ਅਤੇ ਜਿਹੜੇ ਨੋਮੀਨੇਟਡ ਨੇ, ਇਹ ਸਰਕਾਰ ਵੱਲੋਂ ਨੋਮੀਨੇਟਡ ਹੋਣੇ ਨੇ। ਜਿੱਦਾਂ ਸਰਕਾਰ ਚਾਹੇ ਆਪਣੀ ਮਨ ਮਰਜ਼ੀ ਨਾਲ ਜਿੱਦਾਂ ਸਿਲੇਬਸ ਬਦਲਣਾ ਆਪਣੀ ਮਰਜ਼ੀ ਦਾ, ਜੋ ਵੀ ਕਰਨਾ ਚਾਹਵੇ, ਜੋ ਫੀਸਾਂ ਆਪਣੀ ਮਰਜ਼ੀ ਦੀਆਂ ਲਾਗੂ ਕਰਨੀਆਂ ਨੇ, ਕੋਈ ਸਹੂਲਤ ਖਤਮ ਕਰਨੀ ਹੈ, ਕੋਈ ਸਹੂਲਤ ਨਵੀਂ ਸ਼ੁਰੂ ਕਰਨੀ ਹੈ।
ਹਾਂਜੀ। ਓਕੇ।
ਜਿਹੜੇ ਨੋਮੀਨੇਟਡ ਹੋਣਗੇ ਉਹ ਸਰਕਾਰ ਮੁਤਾਬਕ ਚੱਲਣਗੇ, ਅਤੇ ਜਿਹੜੇ ਚੁਣੇ ਹੋਏ ਨੇ ਉਹਨਾਂ ਦੀ ਪਬਲਿਕ ਦੇ ਵਿੱਚ ਜਵਾਬਦੇਹੀ ਹੁੰਦੀ ਹੈ, ਫਿਰ ਤਾਂ ਕਰਕੇ ਥੋੜ੍ਹਾ ਜਿਹਾ ਉਹਨਾਂ ਉੱਤੇ ਪਬਲਿਕ ਦਾ ਪ੍ਰੈਸ਼ਰ ਹੁੰਦਾ।
ਇਹ ਜਿਵੇਂ ਫਿਰ ਇਹਦੇ 'ਚ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਕੀ ਯੋਗਦਾਨ ਹੈ ਜੀ?
ਇਹਦੇ 'ਚ ਵੈਸੇ ਜੋ ਨਿਰਧਾਰਤ ਹੈ ਉਹ ਤਾਂ ਸੱਠ ਪਰਸੈਂਟ ਸੈਂਟਰ ਗੌਰਮੈਂਟ ਦੇ ਦਿੰਦੀ ਹੈ ਅਤੇ ਚਾਲੀ ਪਰਸੈਂਟ ਪੰਜਾਬ ਗੌਰਮੈਂਟ ਦਾ ਹੁੰਦਾ।
ਹਾਂਜੀ। ਠੀਕ ਹੈ ਜੀ।
ਅਤੇ ਪਰ ਪੰਜਾਬ ਗੌਰਮੈਂਟ ਨੇ ਕਦੇ ਵੀ ਆਪਣਾ ਬਣਦਾ ਹਿੱਸਾ ਪੂਰਾ ਨਹੀਂ ਦਿੱਤਾ, ਅਤੇ ਇਹਦੇ ਵਿੱਚੋਂ ਸਮਝ ਲਓ ਵੀ ਬਹੁਤ ਘੱਟ ਹਿੱਸਾ ਦੇ ਰਹੀ ਹੈ ਪੰਜਾਬ ਸਰਕਾਰ।
ਓ
ਔਰ ਇਹਨਾਂ ਦੀ ਲਾਪਰਵਾਹੀ ਇੰਨੀ ਜ਼ਿਆਦਾ ਹੈ ਕਿ ਲਾਸਟ ਵਾਰੀ ਜਿਹੜਾ ਮੁੱਖ ਮੰਤਰੀ ਦਾ ਮੈਂਬਰ ਹੈ, ਇਹਦੀ ਮੀਟਿੰਗ ਦੇ ਵਿੱਚ ਵੀ ਦੋ ਹਜ਼ਾਰ ਦਸ ਦੇ ਵਿੱਚ ਬਾਦਲ ਸਾਹਿਬ ਸ਼ਾਮਲ ਸ਼ਾਮਲ ਹੋਏ ਨੇ। ਉਸ ਤੋਂ ਬਾਅਦ ਨਾ ਤਾਂ ਬਾਦਲ ਸਾਹਿਬ ਸ਼ਾਮਲ ਹੋਏ ਨੇ, ਨਾ ਕੈਪਟਨ ਸਾਹਿਬ ਸ਼ਾਮਲ ਹੋਏ ਨੇ ਅਤੇ ਨਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸ਼ਾਮਲ ਹੋਏ ਨੇ।
ਹਾਂਜੀ। ਠੀਕ ਹੈ ਜੀ। ਅਤੇ ਇੱਕ ਚੀਜ਼ ਹੋਰ ਜਿਹੜੀ ਕਾਫੀ ਸੋਸ਼ਲ ਮੀਡੀਆ 'ਤੇ ਪ੍ਰਚਾਰੀ ਜਾ ਰਹੀ ਸੀਗੀ ਵੀ ਜਿਹੜੀ ਇਹ ਯੂਨੀਵਰਸਿਟੀ ਹੈ, ਇਹਦਾ ਜਿਹੜਾ ਖਰਚਾ ਜਾਂ ਸ਼ੁਰੂ ਦੇ ਵਿੱਚ ਜਦ ਇਹ ਬਣੀ ਹੈ, ਇਹ ਲੋਕਾਂ ਨੇ ਪੈਸੇ ਇਕੱਠੇ ਕਰਕੇ ਬਣੀ ਹੈ ਜਾਂ ਦਸਵੰਧ ਦੇ ਪੈਸੇ ਨਾਲ ਬਣੀ ਹੈ, ਉਹਦੇ 'ਚ ਕੀ ਸੱਚਾਈ ਹੈ?
ਉਹਦੀ ਸੱਚਾਈ ਇਹ ਹੈ ਕਿ ਅਸਲ 'ਚ ਜਿਹੜੇ ਲੋਕਾਂ ਤੋਂ ਤਾਂ ਇਕੱਠੇ ਕੀਤੇ ਗਏ ਨੇ ਉਹ ਕਾਫੀ ਛੋਟਾ ਹਿੱਸਾ ਸੀ, ਬਟ ਜੋ ਰਿਆਸਤਾਂ ਨੇ ਦਿੱਤਾ, ਜਿੱਦਾਂ ਪਟਿਆਲਾ ਰਿਆਸਤ, ਨਾਭਾ ਰਿਆਸਤ, ਜੀਂਦ ਰਿਆਸਤ, ਕਪੂਰਥਲਾ ਰਿਆਸਤ ਅਤੇ ਹੋਰ ਜਿਹੜੀਆਂ ਵੀ ਰਿਆਸਤਾਂ ਸੀਗੀਆਂ, ਉਹ ਸਾਰਿਆਂ ਨੇ ਵੱ ਵੱਡਾ ਹਿੱਸਾ ਪਾਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਟਾਈਮ ਉਹਨਾਂ ਨੇ ਲੱਖਾਂ 'ਚ ਪਾਇਆ ਸੀ, ਜਿਹੜਾ ਕਿ ਅੱਜ ਦੇ ਕਈ ਸੈਂਕੜੇ ਕਰੋੜਾਂ ਦੇ ਬਰਾਬਰ ਹੈ।
ਠੀਕ ਹੈ ਜੀ। ਅਤੇ ਜਿਹੜਾ
ਅਤੇ ਜਿਹੜੀ ਅੰਗਰੇਜ਼ਾਂ ਦੀ ਸਰਕਾਰ ਸੀ ਉਸ ਟਾਈਮ, ਉਹਨੇ ਵੀ ਇੱਕ ਬਹੁਤ ਛੋਟਾ ਜਿਹਾ ਮਾਮੂਲੀ ਜਿਹਾ ਹਿੱਸਾ ਪਾਇਆ ਸੀ।
ਹਾਂਜੀ। ਠੀਕ ਹੈ ਜੀ। ਅਤੇ ਹੁਣ ਜਿਵੇਂ ਇਹ ਇੱਕ ਤਾਂ ਜਿਹੜਾ ਇਸ਼ਮੀਤ ਸਿੰਘ ਜੀ ਨੇ ਉਹ ਸੱਥ ਤੋਂ ਨੇ, ਸੱਥ ਜਥੇਬੰਦੀ ਤੋਂ ਨੇ, ਅਤੇ ਇੱਕ ਮੇਰਾ ਖਿਆਲ ਹੈ ਭਾਰਤ ਵਿਕਾਸ ਪਰਿਸ਼ਦ ਸ਼ਾਇਦ ਇੱਦਾਂ ਦੀ ਜਿਹੜੀ ਕੋਈ ਜਥੇਬੰਦੀ ਉਹਦੇ ਵੱਲੋਂ ਨੇ, ਅਤੇ ਉਹਨਾਂ ਵੱਲੋਂ ਇਹਦਾ ਵਿਰੋਧ ਜਾਂ ਕੁਛ ਇਹਦੀ ਸਪੋਰਟ ਕੁਛ ਕਰੀ ਗਈ ਕਿ ਨਹੀਂ?
ਇਹ ਅਸਲ ਜਿਹੜੀ ਇਹਦੀ ਚੋਣ ਹੁੰਦੀ ਨਾ, ਇਸ 'ਚ ਚੋਣ ਹੁੰਦੀ ਹੈ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸੈਕਟਰੀ ਅਤੇ ਸੈਕਟਰੀ।
ਹਾਂਜੀ।
ਇਹ ਐਤਕੀ ਜਿਹੜੇ ਅਹੁਦੇ ਨੇ ਵੱਖ-ਵੱਖ ਪਾਰਟੀਆਂ ਕੋਲ,
ਹਾਂਜੀ।
ਬੀ ਪੀ ਨੇ, ਬੀਜੇਪੀ ਦਾ ਇੱਕ ਵਿਦਿਆਰਥੀ ਵਿੰਗ ਹੈ, R S R S S ਨਾਲ ਸੰਬੰਧਿਤ ਹੈ।
ਹਾਂਜੀ।
ਅਤੇ ਜਿਹੜਾ ਮੀਤ ਪ੍ਰਧਾਨ ਦਾ ਅਹੁਦਾ ਉਹ ਸੱਥ ਨੇ ਜਿੱਤਿਆ, ਜੋ ਕਿ ਅਤੇ ਸਿੱਖ ਜਿਹੜੇ ਹਿਊਮਨ ਰਾਈਟਸ ਦੇ ਜਿਹੜੇ ਕਰਤਾ ਧਰਤਾ ਸੀ ਤੇ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਸੋਚ ਉੱਤੇ ਚੱਲਣ ਦਾ ਦਮ ਭਰਦੇ ਨੇ।
ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਕੀ ਕਹਿੰਦੇ ਨੇ ਜਨਰਲ ਸਕੱਤਰ ਉਹਦਾ, ਉਹ ਲਲਕਾਰ ਗਰੁੱਪ ਨੇ ਜਿੱਤਿਆ ਸੀ, ਜੋ ਕਿ ਕਮਿਊਨਿਸਟ ਵਿਚਾਰਧਾਰਾ ਨਾਲ ਥੋੜ੍ਹਾ ਸੰਬੰਧ ਰੱਖਦੇ ਨੇ। ਤੇ ਇੱਦਾਂ ਹੀ ਵੱਖ-ਵੱਖ ਵਿਚਾਰਧਾਰਾ ਨਾਲ ਉੱਥੇ ਸੰਬੰਧਿਤ ਚੁਣੇ ਗਏ ਸੀ।
ਠੀਕ ਹੈ ਜੀ।
ਪਰ ਇਸ ਸੰਘਰਸ਼ ਦੇ ਵਿੱਚ ਜਿਹੜੀ ਏ ਬੀ ਵੀ ਪੀ ਸੀਗੀ, ਉਹਨੇ ਕੋਈ ਸੰਘਰਸ਼ ਦੇ ਵਿੱਚ ਸਾਥ ਨਹੀਂ ਦਿੱਤਾ, ਕਿਉਂਕਿ ਉਹ ਸਰਕਾਰ ਨਾਲ ਸੰਬੰਧਿਤ, ਉਸ ਪਾਰਟੀ ਨਾਲ ਸੰਬੰਧਿਤ ਹੈ ਜਿਹਦੀ ਸੈਂਟਰ ਦੇ ਵਿੱਚ ਸਰਕਾਰ ਹੈ, ਅਤੇ ਉਹ ਸਭ ਕੁਛ ਕਰਨਾ ਚਾਹੁੰਦੀ ਸੀ।
ਠੀਕ ਹੈ।
ਉਹਨਾਂ ਦੀ ਆਪਣੀਆਂ ਰਾਜਨੀਤਿਕ ਮਜਬੂਰੀਆਂ ਸੀ, ਉਹ ਉਸ ਹਿਸਾਬ ਨਾਲ ਚੱਲੇ ਨੇ।
ਠੀਕ ਹੈ ਜੀ।
ਅਤੇ ਇਸ ਕਰਕੇ ਫਿਰ ਜਿਹੜੀ ਮੇਨ ਅਗਵਾਈ ਹੈ ਉਹ ਮੀਤ ਪ੍ਰਧਾਨ ਅਤੇ ਜਨਰਲ ਸਕੱਤਰ ਨੇ ਹੀ ਇੱਥੇ ਕੀਤੀ ਹੈ।
ਹਾਂਜੀ। ਠੀਕ ਹੈ ਜੀ। ਅਤੇ ਤੁਸੀਂ ਕੋਈ ਹੋਰ ਐਡ ਕਰਨਾ ਚਾਹੁੰਦੇ ਹੋ ਇਸ ਮਸਲੇ 'ਚ ਆਪਣੇ ਤੋਂ?
ਹਾਂਜੀ। ਇਸ ਮਸਲੇ 'ਚ ਇਸ ਇਸ ਮਸਲੇ ਦੇ ਵਿੱਚ ਇੱਕ ਕਹਿਣ ਵਾਲੀ ਗੱਲ ਇਹੀ ਹੈ ਵੀ ਇਸ ਮ- ਜਿਹੜਾ ਅੰਦੋਲਨ ਹੈ, ਇਹਨੇ ਸਾਨੂੰ ਇੱਕ ਰਾਹ ਦਿਖਾਇਆ ਕਿ ਜੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇਕਜੁੱਟ ਹੋ ਕੇ ਸੰਘਰਸ਼ ਲੜੀਏ ਤਾਂ ਅਸੀਂ ਪੰਜਾਬ ਵਾਸਤੇ ਕੁਛ ਵੀ ਪ੍ਰਾਪਤ ਕਰ ਸਕਦੇ ਹਾਂ, ਔਰ ਇਹ ਬਹੁਤ ਵੱਡੀ ਜਿੱਤ ਹੈ।
ਠੀਕ
ਮੈਂ ਇਹਨਾਂ ਵਿਦਿਆਰਥੀਆਂ ਨੂੰ ਵਧਾਈ ਦੇਣੀ ਚਾਹੁੰਦਾ ਅਤੇ ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਇੱਕ ਨਵਾਂ ਰਾਹ ਦਿਖਾਇਆ ਕਿ ਜੇ ਅਸੀਂ ਇੱਕ ਹੋ ਕੇ ਚੱਲੀਏ ਤਾਂ ਅਸੀਂ ਕੁਛ ਵੀ ਪ੍ਰਾਪਤ ਕਰ ਸਕਦੇ
ਠੀਕ ਹੈ ਜੀ। ਅਤੇ ਮੈਂ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਤੁਹਾਨੂੰ ਅੱਗੇ ਤੋਂ ਵੀ ਬੇਨਤੀ ਕਰਦਾ ਵੀ ਜਿਹੜੇ ਵੀ ਚਲੰਤ ਮਾਮਲੇ ਨੇ ਉਹਨਾਂ 'ਤੇ ਇੱਦਾਂ ਹੀ ਜਿਹੜੀਆਂ ਵਿਚਾਰ ਵਟਾਂਦਰੇ ਤੁਹਾਡੇ ਨਾਲ ਕਰਦੇ ਰਵਾਂਗੇ ਅਤੇ ਜਿਹੜੇ ਤੁਹਾਡੇ ਵਿਚਾਰ ਨੇ ਉਹ ਜਨਤਾ ਦੇ ਵਿੱਚ ਇੱਦਾਂ ਹੀ ਅਸੀਂ ਪੁੱਜਦੇ ਕਰਾਂਗੇ।
ਹਾਂ।
ਬਾਕੀ ਅਸੀਂ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਜੁੜੇ ਹੋਏ ਨੇ, ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਅਸੀਂ ਇੱਕ ਨਵਾਂ ਉਪਰਾਲਾ ਸ਼ੁਰੂ ਕਰਿਆ ਉਹਦੇ ਸਾਡਾ ਸਹਿਯੋਗ ਕਰਨਗੇ। ਅਤੇ ਜਿਹੜੇ ਕਈ ਟੋਪਿਕ ਇਹੋ ਜਿਹੇ ਮੁੱਦੇ ਨੇ ਜਿਹੜੇ 'ਤੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਉਹ ਚੀਜ਼ ਬਾਰੇ ਨੌਲੇਜ ਨਹੀਂ ਹੈਗੀ ਜਾਂ ਤੁਸੀਂ ਸਾਡੇ ਨਾਲ ਕੋਈ ਵੀ ਨੌਲੇਜ ਆਪਣੀ ਸ਼ੇਅਰ ਕਰਨੀ ਚਾਹੁੰਦਾ, ਅਸੀਂ ਸਭ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਵਿਚਾਰ ਦੇ ਸਕਦਾ। ਬਾਕੀ ਸਭ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਜੇ ਤੁਹਾਨੂੰ ਸਾਡੇ ਇਹ ਵਿਚਾਰ ਪ੍ਰੋਗਰਾਮ ਦੇ ਵਿੱਚ ਭਾਈ ਹਰਵਿੰਦਰ ਸਿੰਘ ਦੇ ਜਿਹੜੇ ਵਿਚਾਰ ਨੇ ਚੰਗੇ ਲੱਗੇ ਤਾਂ ਆਪਣੇ ਕਮੈਂਟਾਂ ਦੇ ਰਾਹੀਂ ਜ਼ਰੂਰ ਸਾਡੀ ਹੌਸਲਾ ਅਫਜ਼ਾਈ ਕਰਿਓ, ਤਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਹੀ ਜਿਹੜੇ ਚਲੰਤ ਮਾਮਲੇ ਨੇ ਉਹਨਾਂ 'ਤੇ ਵਿਚਾਰ ਚਰਚਾ ਕਰਦੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।